ਗੁਰੂ ਬਚਨ ਦੀ ਮਹਾਨਤਾ। ਇੱਕ ਵੇਰਾਂ ਉੱਤਰ ਪ੍ਰਦੇਸ਼ ਤੇ ਮੱਧ ਪ੍ਰਦੇਸ਼ ਦੀ ਸੰਗਤ ਦਰਸ਼ਨਾਂ ਲਈ ਅਨੰਦਪੁਰ ਸਾਹਿਬ ਪੁੱਜੀ। ਇਹ ਸੰਗਤ ਜਿਸ ਸਮੇਂ ਸ੍ਰੀ ਅਨੰਦਪੁਰ ਸਾਹਿਬ ਪੁੱਜੀ ਤਾਂ ਉਸ ਸਮੇਂ ਗੁਰੂ ਜੀ ਸ਼ਿਕਾਰ ਖੇਡ ਕੇ ਵਾਪਸ ਮੁੜੇ ਆ ਰਹੇ ਸਨ ਤੇ ਜੰਗੀ ਸਿੱਖਾਂ ਸਮੇਤ ਅਨੰਦਪੁਰ ਸਾਹਿਬ ਤੋਂ ਬਾਹਰ ਆਰਾਮ ਕਰਨ ਲਈ ਬੈਠ ਗਏ। ਉੱਥੇ ਹੀ ਦੀਵਾਨ ਲੱਗ ਗਿਆ। ਗੁਰੂ ਜੀ ਦੇ ਹੱਥ ਵਿੱਚ ਬਾਜ਼ ਸੀ, ਸ਼ਿਕਾਰ ਕੀਤੇ ਜਾਨਵਰ ਵੀ ਸਨ, ਪਰ ਇੱਕ ਪੰਛੀ ਨੂੰ ਜਿਉਂਦੇ ਹੀ ਜਾਲ ਲਾ ਕੇ ਫੜ ਲਿਆਂਦਾ ਸੀ। ਉਹ ਜਿਉਂਦਾ ਪੰਛੀ ਇਸ ਸਮੇਂ ਗੁਰੂ ਜੀ ਨੇ ਖਾਲੀ ਹੱਥ ਵਿੱਚ ਲੈ ਲਿਆ ਤੇ ਬਾਜ਼ ਵੱਲ ਅੱਗੇ ਕਰ ਦਿੱਤਾ। ਬਾਜ਼ ਜਿਉਂਦੇ ਪੰਛੀ ਨੂੰ ਹੀ ਤੋੜ-ਤੋੜ ਖਾਣ ਲੱਗਾ। ਸਭ ਸਿੱਖ ਤੇ ਆਉਣ ਵਾਲੀ ਸੰਗਤ ਗੁਰੂ ਜੀ ਦੇ ਇਸ ਕੌਤਕ ਨੂੰ ਵੇਖ ਕੇ ਹੈਰਾਨ ਹੋ ਗਈ। ਇੰਨੇ ਵਿੱਚ ਉਜੈਨ ਦੇ ਸਿੱਖ ਬਿਸ਼ੰਬਰ ਦਾਸ ਦਾ ਪੁੱਤਰ ਗੋਪਾਲ ਦਾਸ ਸੀ, ਜੋ ਪਿਤਾ ਨੇ ਬਹੁਤ ਹੀ ਪ੍ਰੇਰ ਕੇ ਅਨੰਦਪੁਰ ਸਾਹਿਬ ਭੇਜਿਆ ਸੀ। ਵੈਸ਼ਨੋ ਹੋਣ ਕਰਕੇ ਉਹ ਬੜਾ ਤ੍ਰਭਕਿਆ। ਉਹ ਵਿਚਾਰਨ ਲੱਗਾ ਕਿ ਮੇਰੇ ਪਿਤਾ ਨੇ ਮੈਨੂੰ ਕਿਹੋ ਜਿਹੇ ਗੁਰੂ ਕੋਲ ਘੱਲ ਦਿੱਤਾ ਹੈ। ਇੱਕ ਸਿੱਖ ਨੇ ਅੱਗੇ ਹੋ ਕੇ ਹੱਥ ਜੋੜੇ ਤੇ ਪੁੱਛ ਹੀ ਲਿਆ, ਮਹਾਰਾਜ, ਇਹ ਕੀ? ਇਸ ਪੰਛੀ ਨੂੰ ਬਾਜ਼ ਕੋਲੋਂ ਇਸ ਤਰ੍ਹਾਂ ਕਿਉਂ ਮਰਵਾ ਰਹੇ ਹੋ? ਬਾਜ਼ ਆਪ ਮਾਰ ਕੇ ਖਾ ਲਵੇ ਤਾਂ ਉਹ ਹੋਰ ਗੱਲ ਸੀ, ਪਰ ਆਪਣੇ ਸਾਹਮਣੇ ਐਸਾ ਕਿਉਂ ਕਰਵਾ ਰਹੇ ਹੋ? ਸਿੱਖਾ, ਅਸੀਂ ਬੁਰਾ ਨਹੀਂ ਕਰ ਰਹੇ, ਇਹਨਾਂ ਦੋਹਾਂ ਦਾ ਭਲਾ ਕਰ ਰਹੇ ਹਾਂ। ਭਲਾ ਕਰ ਰਹੇ ਹੋ, ਉਹ ਕਿਵੇਂ? ਇਹ ਸੁਣ ਗੁਰੂ ਜੀ ਨੇ ਕਿਹਾ, ਇਹ ਬਾਜ਼ ਪਹਿਲੇ ਜਨਮ ਵਿੱਚ ਰਾਜਾ ਤੇ ਗੁਰੂ ਕਾ ਸਿੱਖ ਸੀ। ਇਹ ਪੰਛੀ ਜਿਸ ਨੂੰ ਅਸੀਂ ਮਰਵਾ ਰਹੇ ਹਾਂ, ਇਹ ਵੀ ਥੋੜ੍ਹਾ ਬਹੁਤ ਸਿੱਖ ਸੀ, ਪਰ ਚੋਰ ਤੇ ਰਾਹਮਾਰ ਸੀ। ਇੱਕ ਵੇਰਾਂ ਇਹ ਫੜਿਆ ਗਿਆ। ਇਸ ਨੂੰ ਸੂਹ ਲੱਗ ਗਈ ਕਿ ਰਾਜਾ ਗੁਰੂ ਕਾ ਸਿੱਖ ਹੈ। ਇਸ ਨੇ ਤਰਲਾ ਲਿਆ, ਵਾਸਤੇ ਪਾਏ ਤੇ ਕਿਹਾ, ਅੱਗੋਂ ਨੂੰ ਮੈਂ ਚੋਰੀ ਛੱਡ ਦੇਵਾਂਗਾ। ਪਰ ਰਾਜਾ ਉਸ 'ਤੇ ਇਤਬਾਰ ਕਰਕੇ ਉਸ ਨੂੰ ਛੱਡਣ ਲਈ ਤਿਆਰ ਨਹੀਂ ਸੀ। ਅਖੀਰ ਚੋਰ ਨੇ ਝੂਠੀਆਂ ਸਹੁੰਆਂ ਖਾਧੀਆਂ ਤਾਂ ਵੀ ਰਾਜਾ ਨਾ ਮੰਨਿਆ, ਪਰ ਰਾਜਾ ਸਿੱਖ ਸੀ। ਜਦ ਉਸ ਨੇ ਕਿਹਾ, ਤੁਹਾਡੇ ਮੇਰੇ ਵਿੱਚ ਗੁਰੂ ਜਾਮਣ, ਮੈਂ ਹੁਣ ਅੱਗੋਂ ਕਦੇ ਚੋਰੀ ਨਹੀਂ ਕਰਾਂਗਾ। ਰਾਜੇ ਨੇ ਗੁਰੂ ਦੀ ਜਾਮਣੀ ਤੇ ਚੋਰ ਛੱਡ ਦਿੱਤਾ, ਪਰ ਚੋਰ ਨੇ ਚੋਰੀ ਕਰਨੀ ਨਾ ਛੱਡੀ। ਉਹ ਹਿੰਸਕ ਤੇ ਨਿਰਦਈ ਬਣ ਕੇ ਮਾਇਆ ਦੇ ਲੋਭ ਪਿੱਛੇ ਲੋਕਾਂ ਨੂੰ ਕਤਲ ਕਰਦਾ ਤੇ ਮਾਰਦਾ ਰਿਹਾ। ਕਿੰਨੇ ਹੀ ਨਿਰਦੈਤਾ ਵਾਲੇ ਕੰਮ ਕਰਨ ਮਗਰੋਂ ਉਹ ਚੋਰ ਮਰ ਕੇ ਇਸ ਪੰਛੀ ਦੀ ਜੂਨੀ ਪੈ ਗਿਆ। ਰਾਜਾ ਭਾਵੇਂ ਧਰਮੀ ਸੀ, ਪਰ ਕਿਸੇ ਗਲਤੀ ਕਾਰਨ ਬਾਜ਼ ਦੀ ਜੂਨ ਵਿੱਚ ਪੈ ਗਿਆ ਹੈ। ਬਾਜ਼ ਦੇ ਸੰਸਕਾਰ ਚੰਗੇ ਸਨ, ਧਰਮੀ ਰਾਜਾ ਸੀ, ਇਸ ਲਈ ਇਹ ਸਾਡੇ ਹੱਥ ਦਾ ਬਾਜ਼ ਬਣ ਗਿਆ। ਇਹ ਪੰਛੀ ਉਂਝ ਵੀ ਚੋਰ ਤੇ ਗੁਰੂ ਕਾ ਵੀ ਚੋਰ, ਝੂਠੀ ਸਹੁੰ ਖਾਣ ਵਾਲਾ। ਜੇ ਅਸੀਂ ਇੰਜ ਨਾ ਕਰਦੇ ਤਾਂ ਇਸ ਬਾਜ਼ ਤੇ ਪੰਛੀ ਖ਼ਬਰੇ ਕਿਤਨੇ ਜਨਮ ਬਾਜ਼ ਤੇ ਪੰਛੀ ਬਣ ਬਣ ਜੰਮਦੇ ਮਰਦੇ ਰਹਿਣੇ ਸਨ।
ਪਰ ਅਸੀਂ ਤਾਂ ਯਤਨ ਕਰ ਰਹੇ ਹਾਂ ਕਿ ਇਹਨਾਂ ਦਾ ਲੇਖਾ ਨਿਬੜ ਜਾਏ ਤੇ ਮੁਕਤ ਹੋ ਜਾਣ। ਇਸ ਪੰਛੀ ਦੇ ਖਾਧੇ ਹੀ ਬਾਜ ਨੇ ਮਰ ਜਾਣਾ ਹੈ ਤੇ ਮਰ ਕੇ ਦੋਵੇਂ ਹੀ ਮੁਕਤ ਹੋ ਜਾਣਗੇ। ਸੱਚਮੁੱਚ ਹੀ ਪੰਛੀ ਨੂੰ ਖਾਂਦੇ ਹੀ ਬਾਜ ਮਰ ਗਿਆ। ਸੰਗਤਾਂ ਇਹ ਕੌਤਕ ਵੇਖ ਕੇ ਅਚਰਜ ਹੋ ਗਈਆਂ। ਇਸ ਤੋਂ ਪਹਿਲੇ ਰਿੱਛ ਨੂੰ ਮੁਕਤ ਕਰ ਚੁੱਕੇ ਸਨ, ਜੋ ਗੁਰੂ ਕੇ ਚੋਰ ਬਰਦਾਰ ਭਾਈ ਕੀਰਤੀਏ ਦਾ ਪਿਤਾ ਸੀ। ਉਸ ਨੇ ਪ੍ਰਸਾਦ ਲੈਂਦੇ ਸਿੱਖ ਨੂੰ ਝਿੜਕਿਆ ਤੇ ਕਿਹਾ ਸੀ, ਰਿੱਛ ਵਾਂਗ ਅੱਗੇ ਕਿਉਂ ਵਧਦਾ ਆਉਂਦਾ ਏਂ? ਗੱਡੇ ਵਾਲਾ ਸਧਾਰਨ ਸਿੱਖ ਗੱਡਾ ਖੜ੍ਹ ਕੇ ਪ੍ਰਸ਼ਾਦ ਲੈਣ ਆਇਆ ਸੀ। ਉਸ ਨੇ ਕਿਹਾ, ਮੈਂ ਤਾਂ ਰਿੱਛ ਨਹੀਂ, ਰਿੱਛ ਵਾਂਗ ਤਾਂ ਤੂੰ ਘੂਰਿਆ, ਵੱਟ-ਵੱਟ ਕੇ ਵੇਖਦੈਂ ਤੇ ਬੋਲਦਾ ਹੈਂ। ਸੋ ਸਿੱਖ ਦੇ ਸ਼ਰਾਪ ਨਾਲ ਉਹ ਰਿੱਛ ਬਣ ਗਿਆ ਸੀ, ਪਰ ਗੁਰੂ ਜੀ ਨੇ ਕੜਾਹ ਪ੍ਰਸ਼ਾਦ ਖਵਾ ਕੇ ਉਸ ਦੀ ਵੀ ਮੁਕਤੀ ਕਰ ਦਿੱਤੀ ਸੀ। ਉਸ ਨੇ ਕੜਾਹ ਪ੍ਰਸ਼ਾਦ ਖਾਂਦੇ ਹੀ ਸਰੀਰ ਛੱਡ ਦਿੱਤਾ ਸੀ। ਹੋਰ ਤਾਂ ਸਭ ਨੂੰ ਗੁਰੂ ਜੀ ਦੇ ਇਸ ਕੌਤਕ ਤੋਂ ਗੁਰੂ ਜੀ ਦੀ ਸ਼ਰਧਾ ਵਧੀ, ਪਰ ਗੋਪਾਲ ਦਾਸ ਦਾ ਮਾਣ ਸੰਸੇ ਵਿੱਚ ਹੀ ਰਿਹਾ। ਉਸ ਦੇ ਵੱਸ ਹੁੰਦਾ ਤਾਂ ਉਸੇ ਵੇਲੇ ਮੁੜ ਜਾਂਦਾ, ਪਰ ਉਹ ਇਕੱਲੇ ਸਫ਼ਰ ਕਰਨ ਦਾ ਸਮਾਂ ਨਹੀਂ ਸੀ, ਇਸ ਲਈ ਉਹ ਸੰਗਤ ਦੇ ਨਾਲ ਹੀ ਮੁੜਿਆ। ਜਾਂਦੀ ਵਾਰੀ ਉਸਨੇ ਘਰੋਂ ਦਸਵੰਧ ਦੇ ਲਿਆਂਦੇ ਪੰਜ ਸੌ ਰੁਪਏ ਗੁਰੂ ਜੀ ਦੀ ਭੇਟਾ ਕਰ ਦਿੱਤੇ, ਪਰ ਟੁੱਟੇ ਜਿਹੇ ਦਿਲ ਦੇ ਨਾਲ। ਗੁਰੂ ਜੀ ਨੇ ਕਿਹਾ, ਗੁਰੂ ਸਿੱਖ ਦੇ ਅੰਗ ਸੰਗ ਨਾਮ ਚਿੱਤ ਆਵੇ। ਗੱਲ ਕੀ ਗੋਪਾਲ ਦਾਸ ਨੂੰ ਪੰਜ ਸੌ ਰੁਪਏ ਦਾ ਝੌਰਾ ਲੱਗ ਗਿਆ ਕਿ ਐਵੇਂ ਹੀ ਗੁਆਇਆ। ਪਰ ਜਦ ਵਾਪਸ ਜਾਂਦਾ ਰੋਪੜ ਪੁੱਜਾ ਤਾਂ ਬਾਹਰ ਖੇਤਾਂ ਵਿੱਚ ਗਏ ਨੂੰ ਧਿਆਨ ਸਿੰਘ ਮਣੀ ਮਾਜਰੇ ਵਾਲਾ ਮਿਲਿਆ ਤਾਂ ਉਸ ਦੀ ਉਦਾਸੀ ਦਾ ਕਾਰਨ ਪੁੱਛਣ ਤੇ ਉਸ ਨੇ ਦਿਲ ਦੀ ਗੱਲ ਕਹਿ ਦਿੱਤੀ। ਗੁਰੂ ਕਾ ਸਿਦਕੀ ਸਿੱਖ ਧਿਆਨ ਸਿੰਘ ਕਹਿਣ ਲੱਗਾ, ਤੂੰ ਪੰਜ ਸੌ ਰੁਪਏ ਮੈਥੋਂ ਲੈ ਲੈ ਤੇ ਗੁਰੂ ਕਾ ਬਚਨ ਮੈਨੂੰ ਦੇ ਦੇ। ਉਸ ਨੇ ਝੱਟ ਹੀ ਧਿਆਨ ਸਿੰਘ ਦੀ ਗੱਲ ਮੰਨ ਲਈ। ਧਿਆਨ ਸਿੰਘ ਨੇ ਘਰ ਜਾ ਕੇ ਸਭ ਗਹਿਣੇ ਵੇਚ ਕੇ ਗੋਪਾਲ ਦਾਸ ਨੂੰ ਰੁਪਇਆ ਲਿਆ ਦਿੱਤਾ ਤੇ ਬਚਨ ਲੈ ਲਿਆ, ਪਰ ਗੁਰੂ ਕਾ ਪ੍ਰਸਾਦ ਗੋਪਾਲ ਦਾਸ ਕੋਲ ਹੀ ਰਹਿਣ ਦਿੱਤਾ ਕਿ ਇਹ ਤੂੰ ਲੈ ਜਾ। ਗੋਪਾਲ ਦਾਸ ਖੁਸ਼ ਸੀ ਕਿ ਮੇਰਾ ਤਾਂ ਗਿਆ ਧਨ ਮੁੜ ਆਇਆ। ਉਹ ਘਰ ਜਾ ਪੁੱਜਾ, ਪਰ ਉਸ ਦੀ ਹੈਰਾਨੀ ਦੀ ਕੋਈ ਹੱਦ ਨਹੀਂ ਰਹੀ ਜਦ ਮਹੀਨੇ ਦੇ ਮਿਲੇ ਪ੍ਰਸਾਦ ਨੂੰ ਉਸਨੇ ਉਸੇ ਤਰ੍ਹਾਂ ਹੀ ਤਾਜ਼ਾ ਵੇਖਿਆ ਤੇ ਸਭ ਪਰਿਵਾਰ ਨੇ ਖਾਧਾ। ਪਰ ਜਦ ਬਿਸ਼ੰਬਰ ਦਾਸ ਨੂੰ ਗੁਰੂ ਕਾ ਬਚਨ ਰਸਤੇ ਵਿੱਚ ਵੇਚ ਆਉਣ ਦਾ ਪਤਾ ਲੱਗਿਆ ਤਾਂ ਉਹ ਤੜਪ ਉੱਠਿਆ ਤੇ ਪੁੱਤਰ ਨੂੰ ਲਾਹਨਤਾਂ ਪਾਉਣ ਲੱਗਾ। ਉਹ ਪੁੱਤਰ ਨੂੰ ਤੇ ਸਾਰੇ ਪਰਿਵਾਰ ਨੂੰ ਨਾਲ ਲੈ ਕੇ ਉਸੇ ਦਿਨ ਹੀ ਸ੍ਰੀ ਅਨੰਦਪੁਰ ਸਾਹਿਬ ਨੂੰ ਚੱਲ ਪਿਆ। ਰਸਤੇ ਵਿੱਚ ਧਿਆਨ ਸਿੰਘ ਨੂੰ ਮਿਲ ਕੇ ਉਸ ਨੇ ਪੰਜ ਸੌ ਰੁਪਏ ਦੇ ਕੇ ਗੁਰੂ ਕਾ ਬਚਨ ਵਾਪਸ ਲੈਣ ਦਾ ਯਤਨ ਕੀਤਾ, ਪਰ ਹੁਣ ਸਿੰਘ ਮੰਨਣ ਲਈ ਤਿਆਰ ਨਹੀਂ ਸੀ। ਉਹ ਕਹੇ, ਮੈਨੂੰ ਤਾਂ ਗੁਰੂ ਕੇ ਬਚਨ ਨੇ ਰਿੱਧੀਆਂ ਸਿੱਧੀਆਂ ਬਖਸ਼ ਦਿੱਤੀਆਂ ਹਨ, ਮੈਂ ਇਹ ਕਿਉਂ ਮੋੜਾਂ?
ਇਹ ਦੇਖ ਬਿਸ਼ੰਬਰ ਦਾਸ ਨੇ ਤਰਲਿਆਂ ਨਾਲ ਗੁਰੂ ਜੀ ਕੋਲ ਚੱਲਣ ਲਈ ਮਨਾਇਆ। ਅਨੰਦਪੁਰ ਸਾਹਿਬ ਪੁੱਜ ਕੇ ਧਿਆਨ ਸਿੰਘ ਨੇ ਗੁਰੂ ਜੀ ਨੂੰ ਸਾਰੀ ਗੱਲ ਦੱਸੀ ਤੇ ਗੋਪਾਲ ਦਾਸ ਨੂੰ ਬਖਸ਼ਣ ਦੀ ਸਿਫਾਰਸ਼ ਕਰ ਦਿੱਤੀ। ਹੁਣ ਗੋਪਾਲ ਦਾਸ ਵੀ ਆਪਣੀ ਕਰਨੀ ਤੇ ਸੱਚਮੁੱਚ ਹੀ ਪਛਤਾ ਰਿਹਾ ਸੀ, ਸੋ ਸਤਿਗੁਰੂ ਜੀ ਨੇ ਬਖਸ਼ ਦਿੱਤਾ ਤੇ ਮੁੜ ਸਿੱਖੀ ਸਿਦਕ ਵਿੱਚ ਰਹਿਣ ਦਾ ਬਚਨ ਦਿੱਤਾ। ਹੁਣ ਬਿਸ਼ੰਬਰ ਦਾਸ ਪਰਿਵਾਰ ਸਮੇਤ ਅਨੰਦਪੁਰ ਸਾਹਿਬ ਤੋਂ ਖੁਸ਼ੀ-ਖੁਸ਼ੀ ਆਪਣੇ ਘਰ ਨੂੰ ਪਰਤ ਗਿਆ। ਸ੍ਰੀ ਗੁਰੂ ਜੀ ਦੇ ਦੇਵੀ ਦੇ ਹਵਨ ਕਰਨ ਤੇ ਪੰਡਤਾਂ ਦੇ ਪਾਜ ਉਘੇੜਨ ਮਗਰੋਂ ਅਜੇ ਵਿਹਲੇ ਹੋ ਕੇ Khalsa Panth ਸਾਜਣ ਦੇ ਪ੍ਰੋਗਰਾਮ ਦੀਆਂ ਸੋਚ ਵਿਚਾਰਾਂ ਵਿੱਚ ਸਨ ਤਾਂ ਉਸ ਸਮੇਂ ਸੰਮਤ ਸਤਾਰਾਂ ਸੌ ਛਪੰਜਾ ਵਿੱਚ ਜਿਹਲਮ ਦੀ ਸੰਗਤ ਗੁਰੂ ਜੀ ਦੇ ਦਰਸ਼ਨਾਂ ਲਈ ਆਈ। ਇਸ ਸੰਗਤ ਵਿੱਚ ਜਿਹਲਮ ਦੇ ਇਲਾਕੇ ਦਾ ਇੱਕ ਹਰਜਸ ਖੱਤਰੀ ਵੀ ਦਰਸ਼ਨਾਂ ਲਈ ਆਇਆ। ਇਸ ਦੀ ਇੱਕ ਲੜਕੀ ਸਾਹਿਬ ਦੇਵਾਂ ਸੀ, ਜਿਸ ਨੂੰ ਉਹ ਜਨਮਦੇ ਹੀ ਗੁਰੂ ਜੀ ਨਿਮਿਤ ਸੰਕਲਪ ਕਰ ਚੁੱਕਾ ਸੀ। ਉਸ ਨੇ ਇਸ ਇੱਛਾ ਨੂੰ ਆਪਣੇ ਇਲਾਕੇ ਵਿੱਚ ਪ੍ਰਗਟ ਕੀਤਾ ਹੋਇਆ ਸੀ, ਜਿਸ ਕਰਕੇ ਇਲਾਕੇ ਦੇ ਸਿੱਖ ਉਸ ਨੂੰ ਪੇਕੇ ਘਰ ਹੀ ਮਾਤਾ ਸ਼ਬਦ ਨਾਲ ਬੁਲਾਉਣ ਤੇ ਸਤਿਕਾਰ ਕਰਨ ਲੱਗ ਪਏ ਸਨ। ਹੁਣ ਉਹ ਲੜਕੀ ਜਵਾਨ ਹੋ ਚੁੱਕੀ ਸੀ ਤੇ ਪਿਤਾ ਉਸ ਨੂੰ ਅਰਪਣ ਕਰਨ ਲਈ ਲੈ ਆਇਆ ਸੀ। ਇਸੇ ਕਾਰਨ ਹੀ ਉਸ ਇਲਾਕੇ ਦੇ ਸਿੱਖ ਉਚੇਚੇ ਤੌਰ ਤੇ ਅਨੰਦਪੁਰ ਸਾਹਿਬ ਪੁੱਜੇ ਸਨ। ਹਰਜਸ ਨੇ ਗੁਰੂ ਜੀ ਨੂੰ ਜਦ ਉਹ ਦੀਵਾਨ ਵਿੱਚ ਆ ਕੇ ਸੁਸ਼ੋਭਿਤ ਹੋਏ ਤਾਂ ਬੇਨਤੀ ਕੀਤੀ, ਸਤਿਗੁਰੂ ਜੀਓ, ਮੈਂ ਆਪਣੀ ਕੰਨਿਆ ਸਾਹਿਬ ਦੇਵਾਂ ਆਪ ਜੀ ਦੇ ਅਰਪਣ ਕਰਨੀ ਚਾਹੁੰਦਾ ਹਾਂ। ਹੁਣ ਇਹ ਗੱਲ ਨਹੀਂ ਹੋ ਸਕਣੀ, ਅਸੀਂ ਤਾਂ ਅੱਜ ਕੱਲ੍ਹ ਜੱਤ ਸੱਤ ਵਾਲੀ ਅਵਸਥਾ ਧਾਰਨ ਕੀਤੀ ਹੋਈ ਹੈ ਤੇ ਹੁਣ ਜੰਗਾਂ ਜੁੱਧਾਂ ਵਾਲੀ ਦਸ਼ਾ ਵਿੱਚ ਅਸਾਂ ਇਸੇ ਅਵਸਥਾ ਦੇ ਧਾਰਨੀ ਰਹਿਣਾ ਹੈ। ਸੋ ਹੁਣ ਅਸਾਂ ਵਿਆਹ ਕਾਜ ਕੋਈ ਨਹੀਂ ਕਰਨਾ, ਤੁਸੀਂ ਇਸ ਕੰਨਿਆ ਲਈ ਹੋਰ ਵਰ ਲੱਭ ਲਵੋ। ਮੇਰੇ ਦਾਤਾਰ ਜੀ, ਇਹ ਨਹੀਂ ਹੋ ਸਕਦਾ। ਇਲਾਕੇ ਵਿੱਚ ਇਸ ਗੱਲ ਦੀ ਧੁੰਮ ਪਈ ਹੋਈ ਹੈ। ਲੋਕ ਇਸ ਨੂੰ ਮਾਤਾ ਆਖ ਕੇ ਸਤਿਕਾਰ ਕਰਦੇ ਹਨ ਤੇ ਇਹ ਤਾਂ ਆਪ ਦੇ ਅਰਪਣ ਹੋ ਚੁੱਕੀ ਦਾਸੀ ਹੈ, ਇਸ ਲਈ ਹੋਰ ਵਰ ਕੋਈ ਨਹੀਂ ਹੋ ਸਕਦਾ। ਨਹੀਂ ਭਾਈ ਗੁਰਸਿੱਖਾ, ਜਿੱਦ ਨਹੀਂ ਕਰੀਦੀ, ਵਿਆਹ ਕਾਜਾਂ ਵਾਲਾ ਹੁਣ ਸਮਾਂ ਲੰਘ ਚੁੱਕਾ ਹੈ। ਪਰ ਸਤਿਗੁਰੂ ਜੀ, ਇਹ ਤਾਂ ਆਪ ਦੀ ਦਾਸੀ ਹੈ, ਜਿਵੇਂ ਮਰਜ਼ੀ ਹੈ ਰੱਖੋ, ਪਤਨੀ ਬਣਾ ਲਓ ਜਾਂ ਦਾਸੀ ਬਣਾ ਕੇ ਘਰ ਦੀ ਟਹਿਲਣ ਦਾਸੀ ਬਣਾ ਲਓ, ਇਹ ਤਾਂ ਹੁਣ ਤੁਹਾਡੇ ਜੋਗੀ ਹੈ, ਜਿਵੇਂ ਮਰਜ਼ੀ ਹੈ ਕਰੋ। ਇਲਾਕੇ ਵਿੱਚ ਲੋਕ ਮਾਤਾ ਕਹਿ ਕੇ ਇਸ ਦਾ ਸਤਿਕਾਰ ਕਰਨ ਲੱਗ ਪਏ ਹਨ। ਕਈ ਤੁਹਾਡੀ ਦਾਸੀ ਜਾਣ ਕੇ ਇਸ ਨੂੰ ਭੇਟਾਵਾਂ ਭੇਟਾ ਕਰਨ ਲੱਗ ਪਏ ਹਨ। ਇਸ ਲਈ ਉੱਥੋਂ ਦੀਆਂ ਸੰਗਤਾਂ ਦੀ ਸਲਾਹ ਨਾਲ ਮੈਂ ਇਸ ਨੂੰ ਰੋਹਤਾਸ ਤੋਂ ਡੋਲੇ ਵਿੱਚ ਬਿਠਾ ਕੇ ਇੱਥੇ ਲਿਆਇਆ ਹਾਂ। ਸੋ ਇਹ ਕੰਨਿਆ ਹੁਣ ਨਾ ਕਿਤੇ ਹੋਰ ਥੇਂ ਵਿਆਹੁਣ ਜੋਗੀ ਹੈ ਤੇ ਨਾ ਹੀ ਵਾਪਸ ਲਿਜਾਉਣ ਜੋਗੀ। ਹੁਣ ਤਾਂ ਇਹ ਆਪ ਜੀ ਦੇ ਹੁਕਮ ਵਿੱਚ ਰਹੇਗੀ।
ਵਾਹ, ਸਤਿਗੁਰੂ ਦੇ ਪ੍ਰੇਮੀ ਸਿੱਖ ਦਾ ਕੈਸਾ ਪਿਆਰ ਸੀ! ਖ਼ਬਰੇ ਇਸ ਹਾਲਤ ਵਿੱਚ ਉਹਨਾਂ ਦਾ ਇਹ ਸੰਕਲਪ ਹੋਇਆ ਕਿ ਇਹ ਕੰਨਿਆ ਹੁਣ ਗੁਰੂ ਲੇਖੇ ਲੱਗੇਗੀ। ਸਤਿਗੁਰੂ ਜੀ ਨੇ ਨਾਂਹ ਕੀਤੀ ਸੀ, ਪਰ ਸਿੱਖੀ ਫੁਲਵਾੜੀ ਦੇ ਮਾਲਕ ਤੇ ਰਾਖੇ ਵੀ ਸਨ। ਕਹਿਣ ਲੱਗੇ, ਭਾਈ ਹਰਜਸ, ਗ੍ਰਿਹਸਤਤਾ ਤਾਂ ਅਸਾਂ ਤਿਆਗ ਦਿੱਤੀ ਹੈ, ਪਰ ਤੇਰਾ ਸੰਕਲਪ ਕਿਵੇਂ ਪੂਰਾ ਹੋਵੇ? ਅੱਛਾ, ਇਉਂ ਕਰ, ਇਸ ਨੂੰ ਜੇ ਸਾਡੇ ਵਾਂਗ ਗ੍ਰਿਹਸਤ ਦਾ ਤਿਆਗ ਪ੍ਰਵਾਨ ਹੋਵੇ ਤਾਂ ਤੇਰੀ ਕਾਮਨਾ ਪੂਰਨ ਹੋ ਸਕਦੀ ਹੈ, ਪਰ ਪਹਿਲੇ ਕੰਨਿਆ ਨੂੰ ਪੁੱਛ ਲਵੋ ਤੇ ਹੁਣ ਤਾਂ ਸਮਾਂ ਹੀ ਐਸਾ ਆ ਰਿਹਾ ਹੈ ਕਿ ਗ੍ਰਿਹਸਤ ਦਾ ਤਿਆਗ ਸਾਡੇ ਲਈ ਜ਼ਰੂਰੀ ਹੈ। ਗੁਰੂ ਜੀ ਨੇ ਕਿਹਾ, ਜੇ ਉਸ ਨੂੰ ਤਿਆਗ ਵਾਲੀ ਜ਼ਿੰਦਗੀ ਪ੍ਰਵਾਨ ਹੋਵੇ ਤਾਂ ਅਸੀਂ ਇਸ ਨੂੰ ਅਰਧਾਂਗਣੀ ਬਣਾ ਲਵਾਂਗੇ। ਗੁਰੂ ਜੀ ਦੀ ਨਾਂਹ ਸੁਣ ਕੇ ਹਰਜਸ ਤਾਂ ਅਜੇ ਇੰਨਾ ਦੁਖੀ ਨਹੀਂ ਸੀ ਜਿੰਨਾ ਕਿ ਸਾਹਿਬ ਦੇਵਾਂ ਨੂੰ ਦੁੱਖ ਹੋਇਆ ਸੀ। ਉਸ ਦੇ ਨੇਤਰਾਂ ਵਿੱਚੋਂ ਹੰਝੂ ਨਿਕਲ ਆਏ ਅਤੇ ਉਹ ਸਰੀਰ ਨੂੰ ਖਤਮ ਕਰਨ ਤੱਕ ਦੀਆਂ ਸੋਚਾਂ ਸੋਚਣ ਲੱਗ ਪਈ। ਪਰ ਜਿਉਂ ਹੀ ਗੁਰੂ ਜੀ ਨੇ ਤਿਆਗ ਮੰਨਣ ਲਈ ਕਿਹਾ ਤਾਂ ਉਹ ਖੁਸ਼ੀ ਨਾਲ ਮੰਨ ਗਈ। ਗੁਰੂ ਜੀ ਨੇ ਉਸ ਨੂੰ ਉਸੇ ਵੇਲੇ ਮਹਿਲਾਂ ਵਿੱਚ ਭੇਜ ਦਿੱਤਾ ਤੇ ਤੀਜੇ ਦਿਨ ਮਗਰੋਂ ਬਕਾਇਦਾ ਲਾਵਾਂ ਫੇਰੇ ਲੈ ਕੇ ਸਾਹਿਬ ਦੇਵਾਂ ਨੂੰ ਸਾਹਿਬ ਕੌਰ ਬਣਾ ਲਿਆ। ਮਾਤਾ ਸੁੰਦਰੀ ਜੀ ਦੀ ਪਵਿੱਤਰ ਕੁੱਖੋਂ ਵੱਡੇ ਸਾਹਿਬਜ਼ਾਦਾ ਜੀ ਦਾ ਜਨਮ ਪਾਉਂਟਾ ਸਾਹਿਬ ਵਿੱਚ ਸੰਮਤ ਸਤਾਰਾਂ ਸੌ ਤਰਵੰਜਾ ਵਿੱਚ ਹੋਇਆ ਸੀ ਤੇ ਬਾਕੀ ਤਿੰਨੇ ਸਾਹਿਬਜ਼ਾਦੇ ਜ਼ੋਰਾਵਰ ਸਿੰਘ, ਜੁਝਾਰ ਸਿੰਘ ਤੇ ਹੁਣ ਇਸ ਸੰਮਤ ਸਤਾਰਾਂ ਸੌ ਛਪੰਜਾ ਵਿੱਚ ਸਭ ਤੋਂ ਛੋਟੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਦਾ ਜਨਮ ਮਾਤਾ ਜੀਤੋ ਜੀ ਦੀ ਪਵਿੱਤਰ ਕੁੱਖ ਤੋਂ ਹੋਇਆ ਸੀ। ਪਰ ਇਸ ਮਗਰੋਂ ਗੁਰੂ ਜੀ ਦੇਵੀ ਲਈ ਹਵਨ ਆਦਿ ਤੇ ਪਰਪੰਚ ਨੂੰ ਪ੍ਰਗਟ ਕਰਨ ਤੇ ਖਾਲਸਾ ਸਾਜਣ ਆਦਿ ਦੇ ਗੰਭੀਰ ਕੰਮਾਂ ਵਿੱਚ ਲੱਗ ਕੇ ਗ੍ਰਹਿਸਤ ਵੱਲੋਂ ਬਿਲਕੁਲ ਹੀ ਤਿਆਗੀ ਤੇ ਜਤੀ ਸਤੀਆਂ ਵਾਲਾ ਜੀਵਨ ਧਾਰਨ ਕਰ ਚੁੱਕੇ ਸਨ। ਪਰ ਮਾਤਾ ਸਾਹਿਬ ਦੇਵਾ ਜੀ ਨੇ ਵੀ ਤਿਆਗ ਵਾਲੀ ਕਸਰ ਨਾ ਰੱਖੀ ਤੇ ਇਤਨੇ ਪ੍ਰੇਮ ਨਾਲ ਗੁਰੂ ਜੀ ਦੀ, ਸਾਹਿਬਜ਼ਾਦਿਆਂ ਜੀ ਦੀ, ਬਾਕੀ ਮਾਤਾਵਾਂ ਦੀ ਸੇਵਾ ਵਿੱਚ ਹਉਮੈ ਤੇ ਮਾਣ ਛੱਡ ਕੇ ਲੱਗ ਗਏ। ਗੁਰੂ ਜੀ ਨੇ ਸੱਚਾ ਪ੍ਰੇਮ ਦੇਖ ਕੇ ਮਾਤਾ ਜੀ ਨੂੰ ਸਰਬੱਸ ਖਾਲਸੇ ਦੀ ਮਾਤਾ ਬਣਾ ਦਿੱਤਾ ਤੇ ਹਰ ਸਿੰਘ ਮੇਰਾ ਪਿਤਾ ਗੁਰੂ ਗੋਬਿੰਦ ਸਿੰਘ ਤੇ ਮਾਤਾ ਸਾਹਿਬ ਕੌਰ ਵਾਸੀ ਅਨੰਦਪੁਰ ਸਾਹਿਬ ਦੀ ਬੜੇ ਮਾਣ ਤੇ ਸਤਿਕਾਰ ਨਾਲ ਆਖਦਾ ਹੈ। ਇਸ ਦੇ ਨਾਲ ਹੀ ਇਹ ਗੱਲ ਵੀ ਰੋਸ਼ਨ ਹੈ ਕਿ ਮਾਤਾ ਸਾਹਿਬ ਦੇਵਾ ਨਾਲ Guru Gobind Singh Ji ਨੇ ਲਾਵਾਂ ਫੇਰੇ ਲੈ ਕੇ ਤੀਸਰਾ ਵਿਆਹ ਕੀਤਾ, ਪਰ ਇਹ ਵਿਆਹ ਸਰੀਰਕ ਚੇਸ਼ਟਾਵਾਂ ਦੇ ਤਿਆਗ ਅਦੁੱਤੀ ਤੇ ਪਵਿੱਤਰ ਨਮੂਨਾ ਸੀ। ਮਾਤਾ ਸਾਹਿਬ ਕੌਰ ਜੀ ਦਾ ਪ੍ਰਣ ਸੀ ਕਿ ਉਹ ਗੁਰੂ ਜੀ ਦੇ ਦਰਸ਼ਨ ਕੀਤੇ ਬਗੈਰ ਅੰਨ ਜਲ ਨਹੀਂ ਸੀ ਛਕਦੇ ਤੇ ਇਤਿਹਾਸ ਵਿੱਚ ਕਈ ਥਾਂ ਜ਼ਿਕਰ ਆਉਂਦਾ ਹੈ ਕਿ ਕਈ ਕਈ ਦਿਨ ਉਹ ਅੰਨ ਜਲ ਨਾ ਛਕਦੇ, ਜਦ ਗੁਰੂ ਜੀ ਕਈ ਦਿਨ ਮਹਿਲਾਂ ਵਿੱਚ ਸ਼ਿਕਾਰ ਖੇਡਣ ਗਏ ਜਾਂ ਕਿਸੇ ਹੋਰ ਕਾਰਨ ਨਾ ਪੁੱਜਦੇ।
ਸੋ ਧੰਨ ਹੈ ਐਸੇ ਸੱਚੇ ਸੁੱਚੇ ਤਿਆਗ ਵਾਲੀ ਮਾਤਾ ਸਾਹਿਬ ਦੇਵਾਂ ਜੀ, ਜੋ ਖਾਲਸੇ ਦੀ ਸੱਚੀ ਮਾਤਾ ਸਿੱਧ ਹੋਈ ਤੇ ਅੰਤਰ ਆਤਮੇ ਗੁਰੂ ਜੀ ਦੇ ਸਰੂਪ ਨੂੰ ਵਸਾ ਲੈਣ ਵਾਲੀ ਸੱਚੀ ਸੁਪਤਨੀ ਸੀ। ਸੋ ਐਸੀ ਸੱਚੀ ਤੇ ਸਤਵੰਤੀ ਮਾਤਾ ਸਾਹਿਬ ਕੌਰ ਜੀ ਹੋਏ ਹਨ, ਜਿਨ੍ਹਾਂ ਨੇ ਪਤੀ ਦੇ ਗੁਰੂ ਹੁਕਮ ਵਿੱਚ ਸਾਰਾ ਜੀਵਨ ਹੀ ਆਤਮਕ ਰੰਗਣ ਵਾਲਾ ਤੇ ਸੱਚੀ ਪ੍ਰੀਤ ਤੇ ਪਰਮ ਪਵਿੱਤਰਤਾ ਨਾਲ ਬਤੀਤ ਕੀਤਾ।